ਵਿਦੇਸ਼ਾਂ ਵਿੱਚ ਵੱਸਦੇ ਸਾਰੇ ਪੰਜਾਬੀਆਂ ਨੂੰ ਤੁਹਾਡੇ ਵੀਰ ਮੰਗਲਜੀਤ ਸਿੰਘ ਵੱਲੋਂ ਸਤਿ ਸ੍ਰੀ ਅਕਾਲ ਜੀ। ਇਸ ਦੀਵਾਲੀ ਦੇ ਮੌਕੇ ਤੁਹਾਡੇ ਵਾਸਤੇ ਇੱਕ Song ਲਿਖਿਆ ਜੀ। ਚੰਗਾ ਲੱਗਾ like comment share ਜ਼ਰੂਰ ਕਰਿਓ ਜੀ। ਹੋ ਦੇਨੀ ਏ ਵਧਾਈ ਤੂੰ ਦੀਵਾਲੀ ਵਾਲੇ ਦਿਨ ਦੀ, ਤੂੰ ਨਾ ਜਾਣੇ ਕੱਟਾਂ ਕਿਵੇਂ ਪਲ ਤੇਰੇ ਬਿਨ ਨੀ। ਹੋ ਦੇਨੀ ਏ ਵਧਾਈ ਤੂੰ ਦੀਵਾਲੀ ਵਾਲੇ ਦਿਨ ਦੀ, ਤੂੰ ਨਾ ਜਾਣੇ ਕੱਟਾਂ ਕਿਵੇਂ ਪਲ ਤੇਰੇ ਬਿਨ ਨੀ। ਹੋ ਬੜੇ ਚਿਰ ਦੀਆਂ ਰੀਝਾਂ ਮੇਰੇ ਦਿਲ 'ਚ, ਹੋ ਚਿਰ ਦੀਆਂ ਰੀਝਾਂ ਮੇਰੇ ਦਿਲ 'ਚ, ਜੋ ਬੈਠਾ ਹਾਂ ਸੰਭਾਲੀ ਬੱਲੀਏ। ਹੋ ਬੈਠਾ ਵਿੱਚ ਆਂ ਵਿਦੇਸ਼ਾਂ ਯਾਦ ਕਰਦੀ ਕਾਹਦੀ ਏ ਦੀਵਾਲੀ ਬੱਲੀਏ। ਹੋ ਬੈਠਾ ਵਿੱਚ ਹਾਂ ਵਿਦੇਸ਼ਾਂ ਯਾਦ ਕਰਦੀ, ਹੋ ਕਾਹਦੀ ਏ ਦੀਵਾਲੀ ਬੱਲੀਏ। ਓ ਸੋਚਿਆ ਦੀਵਾਲੀ ਤੇਰੇ ਵੇਖੂੰਗਾ ਮੈਂ ਨਾਲ ਨੀ, ਓ ਪਰ ਮੇਰਾ ਪੂਰਾ ਅਜੇ ਹੋਇਆ ਨੀ ਇਹ ਸਾਲ ਨੀ। ਓ ਸੋਚਿਆ ਦੀਵਾਲੀ ਤੇਰੇ ਵੇਖੂੰਗਾ ਮੈਂ ਨਾਲ ਨੀ, ਹੋ ਪਰ ਮੇਰਾ ਪੂਰਾ ਹਜੇ ਹੋਇਆ ਨੀ ਉਹ ਸਾਲ ਨੀ। ਓ ਬਸ ਐਤਕੀ ਦੇ ਸਾਲ ਮੇਰੇ ਬਿਨਾਂ ਤੂੰ ਦੀਵਾਲੀ ਏ ਮਨਾ ਲਈਂ ਕੱਲੀਏ। ਹੋ ਬੈਠਾ ਵਿੱਚ ਹਾਂ ਵਿਦੇਸ਼ਾਂ ਯਾਦ ਕਰਦੀ ਕਾਹਦੀ ਏ ਦੀਵਾਲੀ ਬੱਲੀਏ। ਹੋ ਬੈਠਾ ਵਿੱਚ ਹਾਂ ਵਿਦੇਸ਼ਾਂ ਯਾਦ ਕਰਦੀ ਕਾਹਦੀ ਏ ਦੀਵਾਲੀ ਬੱਲੀਏ। ਓ ਸਾਰਾ ਦਿਨ ਕੰਮ ਉੱਤੇ ਰਹਿੰਦਾ ਹਾਂ ਮੈਂ ਫਸਿਆ, ਯਾਦ ਸਾਨੂੰ ਕੋਈ ਵੀ ਨਾ ਰਹਿੰਦੀ ਇੱਥੇ ਮੱਸਿਆ। ਸਾਰਾ ਦਿਨ ਕੰਮ ਉੱਤੇ ਰਹਿੰਦਾ ਹਾਂ ਮੈਂ ਫਸਿਆ, ਯਾਦ ਸਾਨੂੰ ਕੋਈ ਵੀ ਨਾ ਰਹਿੰਦੀ ਇੱਥੇ ਮੱਸਿਆ। ਹੋਏ ਹੋਣੀ ਉਂਗਲਾਂ ਤੇ ਦਿਨ ਰੋਜ਼ ਗਿਣਦਾ, ਉਂਗਲਾਂ ਤੇ ਦਿਨ ਰੋਜ਼ ਗਿਣਦਾ ਹਾਂ, ਸੱਚ ਤੂੰ ਵੀ ਜਾਣੀ ਝੱਲੀਏ। ਹੋ ਬੈਠਾ ਵਿੱਚ ਹਾਂ ਵਿਦੇਸ਼ਾਂ ਯਾਦ ਕਰਦੀ ਕਾਹਦੀ ਏ ਦੀਵਾਲੀ ਬੱਲੀਏ। ਹੋ ਬੈਠਾ ਵਿੱਚ ਹਾਂ ਵਿਦੇਸ਼ਾਂ ਯਾਦ ਕਰਦੀ ਕਾਹਦੀ ਏ ਦੀਵਾਲੀ ਬੱਲੀਏ। ਓ ਚੜ੍ਹਦੇ ਹੀ ਸਾਲ ਮੰਗਾ ਤੇਰੇ ਕੋਲੇ ਆਊਗਾ, ਹੋ ਬਾਕੀ ਸਾਰੇ ਹੀ ਤਿਉਹਾਰ ਤੇਰੇ ਨਾਲ ਮੈਂ ਮਨਾਊਂਗਾ। ਚੜ੍ਹਦੇ ਹੀ ਸਾਲ ਮੰਗਾ ਤੇਰੇ ਕੋਲੇ ਆਊਗਾ, ਸਾਰੇ ਹੀ ਤਿਉਹਾਰ ਤੇਰੇ ਨਾਲ ਮੈਂ ਮਨਾਊਂਗਾ। ਉਹ ਤੂੰ ਵੀ ਵਿੱਚ ਤਲਵੰਡੀ ਹੁਣ ਸੋਹਣੀਏ, ਹੋ ਵਿੱਚ ਤਲਵੰਡੀ ਤੂੰ ਵੀ ਸੋਹਣੀਏ, ਹਾਂ ਰੂਪ ਨੂੰ ਸ਼ਿੰਗਾਰੀ ਬੱਲੀਏ। ਹਾਂ ਬੈਠਾ ਵਿੱਚ ਹਾਂ ਵਿਦੇਸ਼ਾਂ ਯਾਦ ਕਰਦੀ ਕਾਹਦੀ ਏ ਦੀਵਾਲੀ ਬੱਲੀਏ। ਹੋ ਬੈਠਾ ਵਿੱਚ ਹਾਂ ਵਿਦੇਸ਼ਾਂ ਯਾਦ ਕਰਦੀ ਕਾਹਦੀ ਏ ਦੀਵਾਲੀ ਬੱਲੀਏ।
ਹਾਂਜੀ, ਇਹ ਚੰਗਾ ਲੱਗਾ ਤੇ like comment share ਜ਼ਰੂਰ ਕਰਿਓ ਜੀ। ਹਾਂਜੀ, ਆਪਣੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਨਾਲੇ ਦੀਵਾਲੀ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਹੋਣ। ਸਤਿ ਸ੍ਰੀ ਅਕਾਲ ਜੀ।